ਭਾਜੀ, ਕੀ ਕਲੀ ਗਾਉਂਦੇ ਭਗਵੰਤ ਮਾਨ ਹਰ ਜਗ੍ਹਾ ਤੇ ਜਾ ਕੇ?
ਭਾਂਡਿਆ ਨਾ।
ਹਾਂਜੀ।
ਭਾਂਡਿਆਂ ਦਾ ਕੰਮ ਹੀ ਇਹ ਆ, ਸਟੇਜਾਂ ਕਰਨੀਆਂ।
ਬੀਜੇਪੀ ਦੇ ਖਿਲਾਫ ਤੁਸੀਂ ਇੱਕ ਲਾਈਵ ਹੋ ਕੇ ਗੱਲ ਦੱਸੀ ਸੀ ਕਿ ਤੁਹਾਡਾ ਸਾਈਨ ਹੀ ਬਦਲ ਦਿੱਤਾ ਉਹਨਾਂ ਨੇ।
ਨੇ ਮੇਰਾ ਸਾਈਨ ਉਹ ਕਦੀ ਜ਼ਰੂਰਤ ਨਹੀਂ ਉਹਨਾਂ ਦੀ, ਉਹ ਘਟੀਆ ਹਰਕਤਾਂ ਕਰਦੇ ਪਏ ਆ, ਹੋਰ ਨਹੀਂ ਕੋਈ। ਸਾਈਨ ਕੌਣ ਬਦਲ ਸਕਦਾ ਕਿਸੇ ਦਾ?
ਨਹੀਂ, ਮਤਲਬ
ਉਹ ਸੁਪਨੇ ਤੋਂ ਬਾਹਰ ਆਏ ਲੋਕੀ, ਹੁਣ ਅਸਲੀਅਤ ਵੇਖਦੇ ਪਏ ਆ, ਬਾਦਲ ਸਾਹਿਬ ਨੂੰ ਯਾਦ ਕਰਦੇ ਪਏ ਆ, ਮਜੀਠੀਆ ਸਾਹਿਬ ਦੇ ਕੰਮਾਂ ਨੂੰ ਯਾਦ ਕਰਦੇ ਪਏ ਆ, ਐ ਸੇਵਾਦਾਰ ਦੇ ਕੰਮਾਂ ਨੂੰ ਯਾਦ ਕਰਦੇ।
ਹਾਂਜੀ, ਧਾਰੀਵਾਲ ਨੂੰ ਕਿੱਥੇ ਵੇਖਦੇ ਹੋ? ਕਹਿੰਦੇ ਮੈਂ ਬੜਾ ਸਿਰ ਕੱਢ ਲੀਡਰ ਹਾਂ।
ਉਹ ਉਹ ਹੁਣ ਕੱਢੂ ਸਮੋਸੇ ਤੇ ਆਪਣਾ ਜਿਹੜਾ ਸਪਰਿੰਗ ਰੋਲ।
ਹਾਂ, Spring roll. ਕਾਰਨ
ਕਾਰਨ ਉਹਨੇ ਕੱਢ ਕੇ ਵਿਖਾਏ ਆ ਵੀ ਮੈਨੂੰ ਜਾਚ ਹੈ।
ਪਾਰਟੀਆਂ ਵੱਲੋਂ ਅੱਜ ਆਪਣੇ ਰੋਡ ਸ਼ੋਅ ਕੱਢੇ ਜਾ ਰਹੇ ਨੇ ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਜਾਂ ਤਾਂ AnilJoshi, ਤੁਸੀਂ ਇਸ ਵੇਲੇ ਵੇਖ ਸਕਦੇ ਹੋ ਕਿ ਆਪਣੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਨਾਲ ਰੋਡ ਸ਼ੋਅ ਕੱਢ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨਾਲ ਪ੍ਰਚਾਰ ਤੇ ਪ੍ਰਸਾਰ ਕਰਦੇ ਨਜ਼ਰ ਆ ਰਹੇ ਨੇ। ਜੋਸ਼ੀ ਸਾਹਿਬ, ਕੀ ਕਹਿਣਾ ਚਾਹੋਗੇ, ਇਸ ਵੇਲੇ ਕਿੱਦਾਂ ਦੀ ਭਾਵ ਹੈ ਫਿਰ?
ਵਾਹ, ਤੁਹਾਡੇ ਸਾਹਮਣੇ ਹੀ ਆ, ਬੱਲੇ ਬੱਲੇ ਆ ਪੂਰੀ ਉਤਸ਼ਾਹ ਵੇਖੋ।
ਹਾਂ, ਹੂੰ ਹੂੰ ਹੂੰ
ਗਰਮੀ ਇੰਨੀ ਆ, ਪਾਰਾ ਮੇਰਾ ਛਿਆਲੀ ਡਿਗਰੀ ਹੋਣਾ, ਪਰ ਕਰੰਟ ਜਿਹੜਾ ਵਾ ਉਹ ਚਾਰ ਸੌ ਚਾਲੀ ਵੋਲਟ ਆ ਸਭ।
ਹੂੰ ਚਾਰ ਸੌ ਚਾਲੀ ਵੋਲਟ ਦਾ। ਪਰ ਉਹ ਬੀਜੇਪੀ ਦੇ ਖਿਲਾਫ ਤੁਸੀਂ ਇੱਕ ਲਾਈਵ ਹੋ ਕੇ ਗੱਲ ਦੱਸੀ ਸੀ ਕਿ ਤੁਹਾਡਾ ਸਾਈਨ ਹੀ ਬਦਲ ਦਿੱਤਾ ਉਹਨਾਂ ਨੇ।
ਨੇ ਮੇਰਾ ਸਾਈਨ ਉਹ ਕਦੀ ਜ਼ਰੂਰਤ ਨਹੀਂ ਉਹਨਾਂ ਦੀ, ਉਹ ਘਟੀਆ ਹਰਕਤਾਂ ਕਰਦੇ ਪਏ ਆ, ਹੋਰ ਨਹੀਂ ਕੋਈ। ਸਾਈਨ ਕੌਣ ਬਦਲ ਸਕਦਾ ਕਿਸੇ ਦਾ?
ਨਹੀਂ, ਮਤਲਬ ਉੱਪਰ ਨੀਚੇ ਕਰਤਾ ਸੀ ਨਾ।
ਘਟੀਆਂ ਹਰਕਤਾਂ ਘਟੀਆ ਹਰਕਤਾਂ ਕਰਦੇ ਪਏ ਆ, ਇਹਦੇ ਨਾਲ ਕੁਝ ਬਣਨਾ ਨਹੀਂ।
ਹੂੰ
ਨੰਬਰ ਚੌਥਾ ਚੌਥਾ ਹੀ ਰਹਿਣਾ ਉਹਨਾਂ ਦਾ।
ਹੂੰ ਤੇ ਕੀ ਸਮਝਦੇ ਹੋ ਕਿ ਜਿਸ ਤਰੀਕੇ ਨਾਲ ਕੀ ਤੁਸੀਂ ਲੋਕਾਂ ਦੇ ਮੁੱਦੇ ਕਿਹੜੇ ਵੇਖੇ ਆ ਜਿਹੜੇ ਇਹਨਾਂ ਦਿਨਾਂ 'ਚ ਤੁਹਾਡੇ ਸਾਹਮਣੇ ਆਏ ਨੇ?
ਮੁੱਦੇ ਜਿਹੜਾ ਕੁਛ ਇਹਨਾਂ ਨਹੀਂ ਕੀਤਾ, ਲੋਕਾਂ ਬੜੀ ਆਸ ਕੀਤੀ ਸੀ ਆ ਝਾੜੂ ਸਰਕਾਰ ਤੇ ਵੀ, ਕੈਪਟਨ ਤੇ ਵੀ, ਪਰ ਇਹਨਾਂ ਨੇ ਕੀਤਾ ਕੁਛ ਨਹੀਂਗਾ।
ਹੂੰ
ਹੁਣ ਲੋਕੀ ਜਾ ਖੁੱਲੀ ਲੋਕਾਂ ਦੀ, ਜਿਹੜੀਆਂ ਵੇਵ ਆਈਆਂ ਸੀ, ਝੂਠੇ ਇਨਕਲਾਬ ਆਏ ਸੀ, ਸੌਹਾਂ ਖਾ ਕੇ ਕੈਪਟਨ ਨੇ ਸਰਕਾਰ ਹਥਿਆਈ ਸੀ, ਉਹ ਸੁਪਨੇ ਤੋਂ ਬਾਹਰ ਆਏ ਲੋਕੀ, ਹੁਣ ਅਸਲੀਅਤ ਵੇਖਦੇ ਪਏ ਆ, ਬਾਦਲ ਸਾਹਿਬ ਨੂੰ ਯਾਦ ਕਰਦੇ ਪਏ ਆ, ਮਜੀਠੀਆ ਸਾਹਿਬ ਦੇ ਕੰਮਾਂ ਨੂੰ ਯਾਦ ਕਰਦੇ ਪਏ ਆ, ਐ ਸੇਵਾਦਾਰ ਦੇ ਕੰਮਾਂ ਨੂੰ ਯਾਦ ਕਰਦੇ ਪਏ ਆ।
ਹੂੰ ਹਾਂਜੀ ਹੂੰ ਹਾਂਜੀ। ਆਮ ਆਦਮੀ ਪਾਰਟੀ ਕਹਿੰਦੀ ਅਕਾਲੀ ਦਲ ਖਾਲੀ ਦਲ ਹੋ ਚੁੱਕਾ ਹੁਣ।
ਉਹਦੇ ਕਹਿਣ ਦਾ ਕਿ ਇੱਥੇ ਆਇਆ ਹੀ ਆ, ਜਿੱਥੇ ਜਿੱਥੇ ਵੀ ਆਇਆ ਉੱਥੇ ਆਇਆ ਸੀ।
ਹੂੰ
ਸੈਂਟਰ ਦੇ ਵਿੱਚ ਦਸ ਕਦਮ ਨਹੀਂ ਤੁਰਿਆ, ਭੱਜ ਗਿਆ।
ਹੂੰ
ਅਸੀਂ ਜਿੱਥੇ ਰੋਡ ਸ਼ੋਅ ਕੱਢਦੇ ਆ, ਵੇਖੋ ਮਾਹੌਲ ਵੇਖੋ, ਜਿੱਧਰ ਜਾਂਦੇ ਆ ਜਲਸੇ ਵੇਖੋ, ਹਜ਼ਾਰਾਂ ਨੇ ਲੱਖਾਂ
ਹੂੰ ਹੂੰ ਜੀ।
ਲੱਖਾਂ ਦੀ ਗਿਣਤੀ 'ਚ ਲੋਕ ਆਉਂਦੇ, ਹਜ਼ਾਰਾਂ ਵੀ ਨਹੀਂ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਕਿਵੇਂ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ AnilJoshi ਦੇ ਰੋਡ ਸ਼ੋਅ ਦੀਆਂ ਸਾਂਝੀਆਂ ਕਰ ਰਹੇ ਹਾਂ। ਭਾਜੀ, ਕੀ ਕਲੀ ਗਾਉਂਦੇ ਭਗਵੰਤ ਮਾਨ ਹਰ ਜਗ੍ਹਾ ਤੇ ਜਾ ਕੇ?
ਭਾਂਡਿਆ ਨਾ, ਭਾਂਡਿਆਂ ਦਾ ਕੰਮ ਹੀ ਇਹ ਆ, ਸਟੇਜਾਂ ਕਰਨੀਆਂ।
ਹਾਂਜੀ। ਹੂੰ
ਸਟੇਜਾਂ ਕਰਕੇ ਪੈਸੇ ਕਮਾਉਂਦਾ ਰਿਹਾ, ਉਹਨੂੰ ਹਾਲੇ ਵੀ ਐਂ ਲੱਗਦਾ ਉਸੇ ਰੂਪ 'ਚ ਆ ਜਾਂਦਾ।
ਹੂੰ
ਕਈ ਵਾਰੀ ਉਸ ਰੂਪ 'ਚ ਆ ਜਾਂਦਾ, ਉਹਨੂੰ ਭੁੱਲ ਜਾਂਦਾ ਮੈਂ ਸੀਐਮ ਹਾਂ ਹੁਣ।
ਹੂੰ ਉਹ ਕਹਿੰਦੇ ਕਿ ਚਾਰ ਜੂਨ ਨੂੰ ਅਕਾਲੀ ਦਲ ਦੀ ਸਿਆਸਤ ਖਤਮ ਹੋ ਜਾਏਗੀ।
ਉਹਦੀ ਹੋਣ ਵਾਲੀ ਆ।
ਉਹਦੀ ਹੋਣ ਵਾਲੀ ਹੈ ਜੀ, ਬਿਲਕੁਲ
ਜ਼ੀਰੋ ਤੇਰਾਂ ਜ਼ੀਰੋ ਗਿਆ, ਜ਼ੀਰੋ ਉਹਨਾਂ ਦੀ ਆ।
ਜ਼ੀਰੋ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ AnilJoshi ਰੋਡ ਸ਼ੋਅ ਕਰ ਰਹੇ ਨੇ, ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਰੋਡ ਸ਼ੋਅ ਦੀਆਂ ਨੇ, ਰੋਡ ਸ਼ੋਅ ਦੀਆਂ ਨੇ, ਤਾਂ ਲਗਾਤਾਰ ਚੱਲ ਰਹੀਆਂ ਨੇ ਤਸਵੀਰਾਂ। ਇਸ ਵੇਲੇ ਤੁਸੀਂ ਵੇਖੋ ਲੋਕਾਂ ਨੂੰ ਮਿਲਦੇ ਗਿਲਦੇ ਨਜ਼ਰ ਆ ਰਹੇ ਨੇ, ਸਵਾਲ ਜਵਾਬ ਵੀ ਲੈ ਰਹੇ ਆ ਲੋਕਾਂ ਕੋ। ਤਾਂ ਲੋਕ ਇਸ ਵੇਲੇ Anil Joshi ਦੇ ਨਾਲ ਜਿਹੜਾ ਹੈ ਇਸ ਵੇਲੇ ਮਿਲਦੇ ਨਜ਼ਰ ਆ ਰਹੇ ਨੇ। ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਵੇਲੇ ਸਪੋਰਟ ਜਿਹੜੀ ਨਜ਼ਰ ਆ ਰਹੀ ਹੈ। ਤਾਂ ਬਿਲਕੁਲ ਜੋਸ਼ੀ ਸਾਹਿਬ, ਤੇ ਤੇਰਾਂ ਜ਼ੀਰੋ ਬਾਰ-ਬਾਰ ਕਹਿ ਰਹੇ, ਕਹਿੰਦੇ ਤੇਰਾਂ ਜ਼ੀਰੋ ਹੀ ਹੋਏਗਾ।
ਉਹ ਰੱਬ ਕਢਾਉਂਦਾ ਨਾ ਮੂੰਹ ਚੋਂ।
ਹੂੰ
ਤੇਰਾਂ ਤੇਰਾਂ ਦੀਆਂ ਤੇਰਾਂ ਕਹਿ ਸਕਦੇ ਸੀ ਨਾ, ਨਹੀਂ ਨਿਕਲਿਆ ਮੂੰਹ ਚੋਂ, ਨਿਕਲਿਆ ਤੇਰਾਂ ਜ਼ੀਰੋ।
ਹੂੰ ਹੂੰ ਹੂੰ
ਹੁਣ ਜਾਂ ਤੇਰਾਂ ਜੇ ਜ਼ੀਰੋ ਤੇ ਜ਼ੀਰੋ ਉਹਨਾਂ ਦੇ ਸਿਆਉਣੀ ਆ।
ਹੂੰ
ਇਹ ਰੱਬ ਕਢਾਉਂਦਾ ਮੂੰਹੋਂ, ਜੇ ਜ਼ੀਰੋ ਪਾਉਂਦੇ ਹੀ ਨਾ ਵਿੱਚ।
ਹੂੰ
ਤੇਰਾਂ ਦੀਆਂ ਤੇਰਾਂ ਕਹਿ ਸਕਦੇ ਸੀ ਨਾ, ਪਰ ਉਹ ਕਢਾਉਣ ਵਾਲਾ ਜਿਹੜਾ ਨਾ ਅੱਤ ਖੁਦਾ ਦਾ ਵੈਰ ਹੁੰਦਾ।
ਤੇਰਾਂ ਤੇਰਾਂ ਕਹਿ
ਜਿਹੜੀ ਅੱਤ ਕੀਤੀ ਨਾ ਇਹਨਾਂ ਨੇ, ਲੋਕਾਂ ਦਾ ਪ੍ਰਤਾੜਿਤ ਕੀਤਾ, ਲੋਕਾਂ ਦੇ ਸੁਪਨੇ ਤੋੜੇ ਆ, ਲੋਕਾਂ ਦਾ ਦਿਲ ਤੋੜਿਆ, ਉਹ ਬਦਦੁਆਵਾਂ ਲੱਗ ਰਹੀਆਂ ਇਹਨਾਂ ਨੂੰ।
ਉਹ ਕਹਿੰਦੇ ਉਹ ਕਹਿੰਦੇ ਅਸੀਂ ਤਿੰਨ ਸੌ ਯੂਨਿਟ ਤਿੰਨ ਸੌ ਯੂਨਿਟ ਬੱਤੀ ਫ੍ਰੀ ਦਿੱਤੀ।
ਇਹਨਾਂ ਦਾ ਇਹਨਾਂ ਦਾ ਗੱਲ ਸੁਣੋ, ਰੋਜ਼ ਇੱਕ ਤੇ ਹੁੰਦਾ ਨਾ, ਇੱਕ ਰੋਜ਼ ਇਹਨਾਂ ਦਾ ਸਕੈਂਡਲ ਮੰਤਰੀਆਂ ਦਾ ਆ ਰਿਹਾ, ਵੇਖੀ ਆ ਨਾ, ਵੇਖੀ ਆ ਨਾ, ਕੀ ਇਹ ਕਿਰਦਾਰ ਹੈ?
ਹਾਂਜੀ, ਵੀਡੀਓ, ਹਾਂਜੀ। ਹੂੰ
ਬੇਸ਼ਰਮ ਲੋਕ ਹੈ।
ਉਹ ਕਹਿੰਦੇ ਤਿੰਨ ਸੌ ਯੂਨਿਟ ਬੱਤੀ ਨਾਲ ਬਹੁਤ ਰਾਹਤ ਮਿਲੀ ਹੈ।
ਕਹਿੰਦੇ ਕਹਿੰਦੇ ਕੀ ਆ? ਕਹਿੰਦੇ ਤੇ ਇਹ ਆ, ਜੋ ਵੇਖਦੇ ਪਏ ਲੋਕੀ ਉਹ ਆ। ਲੋਕੀ ਵੇਖਦੇ ਕੀ ਪਏ ਆ?
ਹਾਂ,
ਇਹਨਾਂ ਦੇ ਕਰਤੂਤਾਂ, ਇਹਨਾਂ ਦੇ ਮੰਤਰੀਆਂ ਦੀਆਂ, ਕਦੀ ਕਟਾਰੂ ਚੱਕ ਤੇ ਕਦੀ ਆਹ ਜਿਹੜਾ ਲੋਕਲ ਬਾਡੀ ਆ।
ਪਰ ਤਿੰਨ ਸੌ ਯੂਨਿਟ ਬੱਤੀ ਫ੍ਰੀ ਦਿੱਤੀ ਕਹਿੰਦੇ, ਲੋਕਾਂ ਨੂੰ ਰਾਹਤ ਦੇ।
ਦੋ ਸੌ ਯੂਨਿਟ ਉਹਨਾਂ ਦਿੱਤੀ ਸੀ, ਇਹਨਾਂ ਤਿੰਨ ਸੌ ਤੇ ਤਿੰਨ ਸੌ ਇੱਕ ਹੋ ਗਿਆ ਤੇ ਪੰਜਾਹ ਪੰਜਾਹ ਹਜ਼ਾਰ ਬਿੱਲ ਲਈ ਫਿਰਦੇ ਲੋਕ।
ਹਾਂਜੀ ਹਾਂਜੀ ਅੱਛਾ, ਤੇ ਬਿਲਕੁਲ ਤੁਸੀਂ ਤੇ ਭਾਜੀ ਕੀ ਕਹਿਣਾ ਚਾਹੋਗੇ, ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਤੁਸੀਂ ਦੇਖ ਰਹੇ ਹੋ, ਕਿਉਂਕਿ ਅੰਤਿਮ ਚਰਨ 'ਚ ਇਸ ਵੇਲੇ ਪੜਾਅ ਚੱਲ ਰਿਹਾ
ਅਸੀਂ ਜਿੱਤ ਰਹੇ ਹਾਂ ਟੌਰ ਨਾਲ।
ਤੌਰ ਨਾਲ? ਧਾਰੀਵਾਲ ਨੂੰ ਕਿੱਥੇ ਵੇਖਦੇ ਹੋ? ਕਹਿੰਦੇ ਮੈਂ ਬੜਾ ਸਿਰ ਕੱਢ ਲੀਡਰ ਹਾਂ।
ਉਹ ਉਹ ਹੁਣ ਕੱਢੂ ਸਮੋਸੇ ਤੇ ਆਪਣਾ ਜਿਹੜਾ ਸਪਰਿੰਗ ਰੋਲ
ਹਾਂ, ਸਪਰਿੰਗ ਰੋਲ ਕਾਰਨ
ਕਾਰਨ ਉਹਨੇ ਕੱਢ ਕੇ ਵਿਖਾਏ ਆ ਵੀ ਮੈਨੂੰ ਜਾਂਚ ਹੈ।
ਹੂੰ ਉਹ ਕਹਿੰਦੇ ਮੈਂ ਜ਼ਮੀਨੀ ਪੱਧਰ ਦਾ ਲੀਡਰ ਹਾਂ, ਲੋਕਾਂ ਦਾ ਦੁੱਖ ਦਰਦ ਜਾਣਨਾ।
ਇਹੋ ਹੀ ਕੰਮ ਕਰਨਾ, ਹੋਰ ਕਰਨਾ ਕੀ ਆ? ਅੱਗੇ ਨਲਾਇਕ ਘੋਸ਼ਿਤ ਕਰ ਚੁੱਕਾ ਭਗਵੰਤ ਮਾਨ। ਸਰਕਾਰ ਨੇ ਤਿੰਨ ਇਹਦੇ ਡਿਪਾਰਟਮੈਂਟ ਅਸਲੀ ਇਹਨੂੰ ਨਲਾਇਕ ਘੋਸ਼ਿਤ ਕਰਕੇ ਵਾਪਸ ਲੈ ਲਏ ਆ।
ਹੂੰ
ਇੱਕ ਝੰਡੀ ਰਹਿ ਗਈ ਐਨ ਆਰ ਆਈ ਵਾਲੀ, ਐਨ ਆਰ ਆਈ ਬਾਹਰ ਆ, ਝੰਡੀ ਇੱਥੇ ਆ, ਝੰਡੀ ਲੱਥਣ ਵਾਲੀ ਆ।
ਹਾਂਜੀ, ਉਹ ਕਹਿੰਦੇ ਮੈਂ ਸੇਵਾ ਉਹ
ਸਮੋਸੇ ਸਮੋਸੇ ਤੇ ਉਹ ਕੱਢਣੇ ਆਉਣੇ ਨੇ।
ਉਹ ਕਹਿੰਦੇ ਮੈਂ ਸੇਵਾਦਾਰ ਹਾਂ, ਉਹ ਕਹਿੰਦੇ ਮੈਂ ਸੇਵਾਦਾਰ ਹਾਂ, ਸੇਵਾਦਾਰ ਹਾਂ।
ਸੇਵਾ ਹੀ ਆ, ਸਮੋਸੇ ਵੇਚਣੇ ਕੋਈ ਸੇਵਾ ਨਹੀਂ ਗੀ?
ਹੂੰ
ਕਿਸੇ ਦਾ ਭੁੱਖ ਦੂਰ ਕਰਨੀ ਸੇਵਾ ਹੀ ਆ। ਇਹ ਸਹੀ ਕਰ ਸਕਣ, ਇਹੋ ਸਹੀ। ਇਹ ਪਿਛਲੀ ਵਾਰੀ ਅਠਾਰਾਂ ਹਜ਼ਾਰ ਵੋਟ ਪਈ ਸੀ ਪਾਰਲੀਮੈਂਟ 'ਚ ਇਹਨੂੰ, ਪਤਾ ਨਾ ਧਾਰੀਵਾਲ ਖਲੋਤਾ ਸੀ।
ਹੂੰ ਹਾਂਜੀ ਹੂੰ
ਐਰ ਕਿਤੇ ਬੋਕਰ ਨੂੰ ਪਈਆਂ ਵੋਟਾਂ, ਬੰਦਿਆਂ ਨੂੰ ਥੋੜੀ ਪਈਆਂ।
ਹੂੰ
ਸੱਠ ਪਰਸੈਂਟ ਲੋਕਾਂ ਨੂੰ ਪੰਜਾਬ ਦੇ ਨੂੰ ਇਹ ਨਹੀਂ ਪਤਾ ਉਹਨਾਂ ਦਾ ਐਮਐਲਏ ਕੌਣ ਹੈ।
ਕੁੰਵਰ ਵਿਜੇ ਪ੍ਰਤਾਪ ਨਾਰਾਜ਼ ਚੱਲ ਰਹੇ ਨੇ।
ਉਹ ਆਂਦਾ ਉਹ ਆਂਦਾ ਕੁੰਵਰ ਵਿਜੇ ਪ੍ਰਤਾਪ ਆਂਦਾ ਵੀ ਇਹ ਸਾਰੇ ਨਸ਼ਾ ਵੇਚਦੇ ਆ, ਹਿੱਸੇ ਜਾਂਦੇ ਇਹਨਾਂ ਨੂੰ।
ਹੂੰ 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 ਕਾਰਨ ਕੀ, ਇਹਦੀ ਸੁਣਵਾਈ ਕਿਉਂ ਨਹੀਂ?
ਉਹਦੀ ਗੱਲ ਨਹੀਂ ਵਿਚਾਰੇ ਦੀ ਸੁਣਦੇ।
ਤੁਸੀਂ ਵੀ ਉਹਦੇ ਖਿਲਾਫ ਇਲੈਕਸ਼ਨ ਲੜੇ ਹੋ।
ਉਹ ਵੀ ਸਨਕੀ ਜਿਹਾ ਹੀ ਆ, ਉਹ ਵੀ ਸਨਕੀ ਆ।
ਹਾਂ ਹਾਂਜੀ,
ਇੱਧਰ ਜਾਣਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਰਾਹੀਂ ਇਸ ਵੇਲੇ ਤੁਹਾਨੂੰ ਸਾਂਝੀਆਂ ਕਰ ਰਹੇ ਸੀ। ਤਾਂ ਬਿਲਕੁਲ ਤੁਸੀਂ ਇਸ ਵੇਲੇ ਤੱਕੜੀ ਤੇ ਤੋਲਣਾ ਇਸ ਵੇਲੇ ਤਸਵੀਰ ਸਭ ਨਾਲ ਜੁੜੀ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਤੱਕੜੀ ਤੇ ਤੋਲਿਆ ਜਾ ਰਿਹਾ ਹੈ। ਇਸ ਵੇਲੇ ਲਗਾਤਾਰ ਤੁਸੀਂ ਤਸਵੀਰਾਂ ਰਾਹੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਕਿ ਤੱਕੜੀ ਦੇ ਨਾਲ ਤਾਂ ਤੱਕੜੀ ਤੇ ਇਸ ਵੇਲੇ ਤੋਲਿਆ ਗਿਆ ਹੈ। ਅਮਰੀਕਨ ਮਾਡਲ ਨੂੰ ਕਿਵੇਂ ਦੇਖਦੇ ਹੋ, ਬੀਜੇਪੀ ਦੇ ਅਮਰੀਕਨ ਮਾਡਲ ਨੂੰ?
ਅਮ- ਦਿੱਲੀ ਵਾਲਾ ਤਾਂ ਕੋਈ ਮੁੜਿਆ ਨਹੀਂ।
ਹਾਂਜੀ।
ਅਮਰੀਕਾ ਚੋਂ ਕਿਤਨਾ ਮੁੜੂਗਾ? ਇਹਦੀ ਘਰ ਵਾਲੀ ਹਾਲੈਂਡ ਦੇ ਵਿੱਚ ਐਮਬੈਸਡਰ ਆ। ਇੱਕ ਤਰੀਕ ਦੀ ਟਿਕਟ ਬੁੱਕ ਆ, ਫੋਨ ਨੰਬਰ ਕਿਸੇ ਨੂੰ ਨਹੀਂ ਦਿੰਦਾ। ਇਹਨਾਂ ਕੋਲ ਸਿੱਧਾ ਫੋਨ ਕਰਕੇ ਵਿਖਾਓ ਕੋਈ ਜਾਣਾ ਇਹਨੂੰ।
ਅੱਛਾ, ਪਰ ਅਮਰੀਕਨ ਮਾਡਲ ਹੈ ਨਾ, ਅਮਰੀਕਨ ਮਾਡਲ ਹੈ।
ਆਹ ਦਾਦੀ ਫੋਨ ਨਹੀਂ ਦਿੰਦਾ, ਦਾਦੀ ਫੋਨ ਨਹੀਂ ਦਿੰਦਾ ਕਿਸੇ ਨੂੰ। ਇਹ ਅਸੀਂ ਜੇ ਹਾਂ।
ਤਾਂ ਬਿਲਕੁਲ ਜੋਸ਼ ਦੀਆਂ ਤਸਵੀਰਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਰੋਡ ਸ਼ੋਅ ਕੱਢੇ ਜਾ ਰਹੇ ਨੇ। ਤਾਂ ਇਸ ਵੇਲੇ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ, ਮਜੀਠੇ ਹਲਕੇ 'ਚ ਮੌਜੂਦ ਹਾਂ, ਤਾਂ AnilJoshi ਦਾ ਵੱਡਾ ਰੋਡ ਸ਼ੋਅ ਵੇਖਣ ਨੂੰ ਮਿਲਿਆ ਹੈ। ਤਾਂ ਫਿਲਹਾਲ ਵੇਖਣਾ ਹੋਏਗਾ ਜਨਤਾ ਕਿਸ ਨੂੰ ਆਪਣਾ ਸਰਦਾਰ ਚੁਣਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.